ਸਤਿ ਸ਼੍ਰੀ ਅਕਾਲ ਜੀ, ਅਸੀਂ ਅਲੀਸ਼ੇਰ ਕੱਪੜੇ ਵਾਲੇ ਭੀਖੀ ਜੀ। ਅੱਜ ਅਸੀਂ ਤੁਹਾਨੂੰ ਦਿਖਾਉਣੀ ਖਾਦੀ ਕੋਟਨ ਦੀ ਕਢਾਈ ਜੀ। ਆ ਦੇਖੋ ਜੀ, ਖਾਦੀ ਕੋਟਨ ਦਾ ਕੱਪੜਾ ਜੀ ਇਹ। ਉੱਪਰ ਵਰਕ ਦੇਖੋ ਜੀ ਕਿੰਨਾ ਸੋਹਣਾ ਹੋਇਆ, ਸਾਰਾ ਧਾਗੇ ਦਾ ਕੰਮ ਆ, ਕੋਈ ਸਿੱਪੀ ਸਤਾਰਾ ਨਹੀਂ ਹੈਗਾ ਜੀ ਵੀ ਖਰਾਬ ਹੋ ਜਾਊਗਾ ਜੀ। ਖਾਦੀ ਕੋਟਨ ਕੱਪੜਾ ਜੀ। ਆਹ ਦੇਖੋ ਡਿਜ਼ਾਈਨ ਦੇਖੋ ਜੀ, ਬਹੁਤ ਪਿਆਰੇ ਨੇ ਜੀ। ਚਾਰ ਕਲਰ ਨੇਗੇ, ਜਿਹੜਾ ਤੁਹਾਨੂੰ ਕਲਰ ਪਸੰਦ ਆਊਗਾ ਜੀ ਸਕਰੀਨਸ਼ਾਟ ਲੈ ਲਿਓ, ਸਾਨੂੰ WhatsApp order ਕਰ ਦਿਓ ਜੀ। 1350 ਰੁਪਇਆ ਰੇਟ ਆ ਜੀ ਇਹਦਾ। ਦੁਪੱਟਾ ਦੇਖੋ ਜੀ, ਕੋਟਾ ਡੋਰੀਆ ਦੁਪੱਟਾ ਜੀ, ਕੱਟ ਵਰਕ ਵਾਲਾ। ਚਾਰ ਕਲਰ ਨੇ ਜੀ ਇਹਦੇ। 1350 ਰੁਪਏ ਦਾ ਰੇਟ ਆ ਜੀ। ਇੱਕ ਸੂਟ ਦੀ ਸ਼ਿਪਿੰਗ 60 ਰੁਪਏ ਜੀ, ਦੋ ਦੀ 80 ਆ, ਤਿੰਨ ਦੀ 100 ਆ ਜੀ। ਆ ਦੇਖੋ ਕਲਰ ਦੇਖੋ ਜੀ, ਬਹੁਤ ਪਿਆਰੇ ਕਲਰ ਨੇ ਜੀ। ਦੁਪੱਟਾ ਦੇਖੋ ਜੀ, ਕੋਟਾ ਡੋਰੀਆ ਦੁਪੱਟਾ ਜੀ, ਕੱਟ ਵਰਕ ਵਾਲਾ। ਕੋਈ ਲੋਨ ਦੀ ਲੋੜ ਨਹੀਂ ਹੈਗੀ ਜੀ। 1350 ਰੁਪਏ ਦਾ ਰੇਟ ਆ ਜੀ। ਚਾਰ ਕਲਰ ਨੇ ਜੀ, ਕਲਰ ਬਹੁਤ ਪਿਆਰੇ ਨੇ ਜੀ। ਜਿਹੜਾ ਤੁਹਾਨੂੰ ਕਲਰ ਪਸੰਦ ਆਊਗਾ ਜੀ ਸਕਰੀਨਸ਼ਾਟ ਲੈ ਲਿਓ, ਸਾਨੂੰ WhatsApp order ਕਰ ਦਿਓ, ਨੰਬਰ ਦਿੱਤਾ ਹੋਇਆ ਜੀ। ਚਾਰ ਕਲਰ ਨੇ ਜੀ, ਚਾਰੇ ਕਲਰ ਪਿਆਰੇ ਨੇ ਜੀ। ਖਾਦੀ ਕੋਟਨ ਕੱਪੜਾ ਜੀ, ਬਹੁਤ ਵਧੀਆ ਕੱਪੜਾ ਹੁੰਦਾ ਜੀ ਇਹ। 1350 ਰੁਪਏ ਦਾ ਰੇਟ ਆ ਜੀ। ਨਾਲ ਕੋਟਾ ਡੋਰੀਆ ਦੁਪੱਟਾ ਵੀ ਕੱਟ ਵਰਕ ਵਾਲਾ ਜੀ। ਆਹ ਦੇਖੋ, ਚਾਰ ਕਲਰ ਨੇ ਜੀ। ਇੱਕ ਵਾਰੀ ਕਲਰ ਦੁਬਾਰਾ ਦੇਖ ਲਓ ਜੀ, ਜਿਹੜਾ ਕਲਰ ਪਸੰਦ ਹੋ ਸਕਰੀਨਸ਼ਾਟ ਲੈ ਲਿਓ ਜੀ।